ਲੋਕਾਂ ਦੀਆਂ ਗੱਲਾਂ ਸੁਣ ਰਹੀਆਂ ਆਸੇ-ਪਾਸੇ ਚੁੱਪ ਕਰਕੇ ਬਹਿ ਕੇ। ਹਰਮਨ ਜੀ ਨੇ ਬਿਲਕੁਲ ਵੀ ਪੀਲੇ ਕੱਪੜੇ ਨਹੀਂ ਪਾਏ।
ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ ਸਾਰਿਆਂ ਨੂੰ ਤੁਹਾਡਾ। ਡਿਮ ਆਵਾਜ਼ ਦੇ ਨਾਲ ਸਵਾਗਤ ਕੀਤਾ। ਅੱਜ ਵੇਖੋ, ਮੁੰਡੇ ਕਹਿੰਦੇ ਤਿਆਰ ਹੋ ਰਹੇ ਆ, ਖੱਟੀਆਂ ਖੱਟੇ ਪਾਏ ਆ ਤੇ ਪਰ ਇਹਨੇ ਇਕੱਲੇ ਨੇ ਨਹੀਂ ਪਾਇਆ। ਬੰਦਾ ਪੁੱਛਣ ਵਾਲਾ ਹੋਵੇ, ਤੂੰ ਵੀ ਪਾਇਆ, ਤੂੰ ਗੱਲ ਨਹੀਂ ਪਾਇਆ।
ਮੇਰਾ ਲੈ ਕੇ ਨਹੀਂ ਆਂਦਾ।
ਲੈ ਕੇ ਕਿਉਂ ਨਹੀਂ ਆਂਦਾ?
ਤੈਨੂੰ ਕੀ ਆਵਾਜ਼ ਨੂੰ?
ਮੇਰਾ ਆਵਾਜ਼ ਬੈਠੀ ਆ।
ਸਪੀਕਰ ਨਾਲ ਆਵਾਜ਼ ਨਹੀਂ ਇਹਦਾ।
ਤੂੰ ਕਿਉਂ ਨਹੀਂ ਪਾਇਆ ਖੱਟਾ?
ਉਹਦੇ ਤੋਂ ਫਿਊਲ ਮੰਗੀ ਜਾਂਦੇ ਆ।
ਮੈਂ
ਤੈਨੂੰ ਸਾਰੇ ਇਗਨੋਰ ਕਰ ਰਹੇ ਆ।
ਯੈਸ, ਅਸਲ ਦੇ ਵਿੱਚ ਮੈਨੂੰ ਇਗਨੋਰ ਤਾਂ ਕਰ ਰਿਹਾ ਕਿਉਂਕਿ ਮੇਰੀ ਆਵਾਜ਼ ਘੱਟ ਹੋਣਾ ਇਸ ਟਾਈਮ।
ਆਵਾਜ਼ ਸੁਣਦੀ ਨਹੀਂ।
ਹਾਂ, ਭੌਂਕਾ ਬਾਹਰ ਵਾਵਾ, ਉੱਚੀ ਉੱਚੀ ਬੋਲ।
ਮੋਟੇ ਫਿਊਲ ਕਿੱਥੇ ਫਿਊਲ ਆ? ਅੱਗ ਵਾਲੇ ਥੱਲੇ ਲਾਉਣਾ।
ਉਹ ਡੱਬਾ ਉੱਥੇ ਰਖਾਇਆ ਤਾਂ ਹੈ ਬਾ।
ਉਹ ਮੰਗੀ ਜਾਂਦੇ, ਕਿੱਥੇ ਆ?
ਆਵੇ ਇੱਧਰ ਪਏ ਡੱਬਾ ਨਾ। ਮੈਂ ਤੈਨੂੰ ਦੱਸਾਂ, ਮੈਂ ਤੁਹਾਨੂੰ ਬਾਹਰ ਸੈਟਅਪ ਵੀ ਵਿਖਾਉਣਾ, ਸਾਰਾ ਕੁਝ, ਗਾਰਮੈਂਟ ਵੀ, ਸਿਸਟਮ ਸਾਰਾ ਕੁਝ।
ਪਹਿਲਾਂ ਮੈਨੂੰ ਆਵੇ ਆਵੇ ਖੜਾ ਆ ਗਏ।
ਹੋਰ ਬਈ ਕੀ ਹਾਲ ਚਾਲ? ਕੈਮ ਸੇ ਤਾਂ ਸ਼ਾਹ ਜੀ? ਡਿਸਪੋਜ਼ਲ ਕਿੱਥੇ ਆ?
ਉਹ ਡਿਸਪੋਜ਼ਲ ਉਧਰ ਹੈ ਜੀ।
ਕਿੱਥੇ ਡਿਸਪੋਜ਼ਲ?
ਡਿਸਪੋਜ਼ਲ ਉੱਧਰ ਆ।
ਕਿੱਧਰ ਡਿਸਪੋਜ਼ਲ ਸ਼ਾਹ ਜੀ ਸਾਰਾ ਰੱਖਿਆ?
ਇਹ ਤਾਂ ਹੁਣ ਲਿਆਂਦਾ ਸੀ, ਇਹ ਥੋੜਾ ਡਿਸਪੋਜ਼ਲ ਆ।
ਕੱਲ ਵੀ ਇੱਥੇ ਹੀ ਲਾਇਆ, ਇੱਥੇ ਹੀ ਲਾਇਆ ਡਿਸਪੋਜ਼ਲ।
ਫੇਰ ਪੌੜ ਪੈ ਜਾਣੀ ਆ।
ਆ ਤੇ ਆ ਰਿਹਾ, ਆ ਰਿਹਾ, ਆ ਰਹੀਆਂ ਬਈ ਕੌਲੀਆਂ।
ਆਏਂ ਦੇ ਦੇ।
ਆਹ ਚੱਕੋ ਬਈ ਫਿਊਲ ਵਾਲੀਆਂ ਦੀਆਂ ਡੱਬੀਆਂ। ਲਓ ਵੀ, ਫੌਜਣ ਵੀ ਤਿਆਰ ਹੋ ਚੁੱਕੀ ਹੈ। ਕਹਿੰਦੇ ਮੇਰੇ ਵੀਰੋ ਜਾਂਦੀ ਹੋਈ ਅੱਗੇ ਅੱਗੇ ਮੇਲਦੀ। Wow, nice. ਗੱਗੂ, ਤੂੰ ਵੀ ਖੱਟਾ ਪਾਉਣ ਲੱਗਾ? ਓ ਵਾਓ।
ਇਹ ਕਿਹੜਾ ਹੋ ਹੋ ਕਰਦਾ ਫਿਰਦਾ, ਹੋ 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 ਕਰਦਾ ਫਿਰਦਾ।
ਚਾ ਪਾਓ ਖੱਟਾ। ਓ ਮਾਈ ਗॉड, ਸਰੀਰ।
ਬਿੱਗੂ, ਆ ਡੱਬਾ ਫੜਾਵਾਂਗੇ, ਕੱਢ ਕੇ ਦੇਵਾਂ?
ਨਹੀਂ ਨਹੀਂ, ਕੱਢ ਕੇ ਵਾਰੀ ਵਾਰੀ ਦੇ ਬਾਈ ਨੂੰ, ਜਿੰਨੀਆਂ ਬਾਈ ਨੂੰ ਦੇ। ਇਹ ਪੈਲਸ 'ਚ ਵੀ ਚਾਹੀਦੀਆਂ ਵੀਰੇ, ਪੈਲਸ 'ਚ ਵੀ ਇਹੀ ਚੱਲਣੀਆਂ ਆਪਣੇ।
ਤਾਂ ਹੀ ਤਾਂ ਹੀ ਉਹ ਖਰਾਬ ਹੋਇਆ।
ਆਹੋ, ਸਾਰੀਆਂ ਨੇ ਬਾਈ। ਉਹਨਾਂ ਦੇ ਕਿੰਨੀਆਂ ਕੌਲੀਆਂ ਇੱਕ ਵਾਰੀ ਬਾਈ ਵਰਤਣੀਆਂ ਤੁਸੀਂ?
ਚਾਲੀ ਪੰਜਾਹ ਪਾਸੇ।
ਆਹੋ, ਨਹੀਂ, ਕਿੰਨੇ ਸਟਾਲਾਂ ਥੱਲੇ ਪਾਉਣੀਆਂ ਆਪਾਂ?
ਆਪਣੇ ਛੇ ਸੱਤ ਛੇ ਸੱਤ ਸਬਜ਼ੀਆਂ ਵੀਰੇ।
ਸੱਤ ਹੋ ਗਈਆਂ।
ਬਸ ਛੇ ਸੱਤ ਤੇ ਸ਼ਾਹ ਜੀ ਕਿੰਨੇ ਕਿੰਨਾ ਟਾਈਮ ਇੱਕ ਕੱਢਦੀ ਆ?
ਥੋੜਾ ਟਾਈਮ ਕੱਢਦੀ ਆ।
ਕਿੰਨਾ ਟਾਈਮ ਅੰਦਾਜ਼ਾ?
ਪੰਜ ਦਸ ਮਿੰਟ ਹੀ ਕੱਢਦੀ ਆ, ਜੇ ਵਧੀਆ ਹੋਈ ਤਾਂ ਜ਼ਿਆਦਾ ਟਾਈਮ ਕੱਢ ਜੂਗੀ।
ਮੈਂ ਕਿਹਾ ਤਾਂ ਵਧੀਆ ਸੀ ਉਹਨੂੰ ਤੇ ਬਾਕੀ ਚਲੋ ਤੁਹਾਡੇ ਬਾਬਾ ਮਿਹਰ ਰੱਖੇ, ਵਾਧੀ ਕੱਢੇ ਟਾਈਮ। ਚਲੋ ਮੈਂ ਤੁਹਾਨੂੰ ਬਾਹਰ ਦਾ ਸੈਟਅਪ ਵਿਖਾਵਾਂ, ਸਾਰਾ ਸਿਸਟਮ ਸਾਰਾ ਕੋ ਸੱਤੀ ਨਹੀਂ ਗਈ।
ਉੱਥੇ ਕੀ ਮੈਂ ਮੈਂ ਤਾਂ ਇਹਨਾਂ ਨੇ ਮੈਨੂੰ ਕਮਲੀ ਕਰ ਛੱਡਿਆ। ਮੈਂ ਤੇ ਤੈਨੂੰ ਪਤਾ ਨਹੀਂ ਸੀਕਰੇਟ ਕੰਨ ਛੱਡੇ ਹੋਏ ਆ। ਲੋਕਾਂ ਦੀਆਂ ਗੱਲਾਂ ਸੁਣ ਰਹੀਆਂ ਆਸੇ-ਪਾਸੇ ਚੁੱਪ ਕਰਕੇ ਬਹਿ ਕੇ।
ਹੈਂ?
ਹਾਂ, ਸੀਕਰੇਟ ਮੈਂ ਆਪਦੇ ਮਾਈਕ੍ਰੋਫੋਨ ਛੱਡੇ ਹੋਏ।
ਕਿਹਦੀਆਂ ਕਿਹਦੀਆਂ ਹੁਣ ਤੱਕ ਸੁਣ ਲਈਆਂ?
ਹੁਣ ਤੱਕ ਮੈਂ ਸਨੋਬਰ ਤੇ ਇਹ ਹਰਮਨ ਨੂੰ ਗੱਲਾਂ ਕਰਦੇ ਸੁਣ ਲਿਆ, ਆਪਣੀਆਂ ਚੁਗਲੀਆਂ।
ਆਪਣੀਆਂ ਹੀ? ਹਾਂ, ਆ ਵੀ ਕਰਦਾ ਆ ਵੀ।
ਇਹ ਵੀ ਕਹਿ ਰਿਹਾ ਸੀ, ਕਹਿੰਦਾ ਇਹ ਮੇਰਾ ਵੇਖ, ਮੇਰੀ ਵੀ ਨਹੀਂ ਤਾਂ ਇੰਨਾ ਮਜ਼ਾਕ ਕਰਦੇ, ਮੈਨੂੰ ਵੀ ਬੇਇੱਜ਼ਤੀ ਮਹਿਸੂਸ ਹੁੰਦੀ, ਤੂੰ ਜ਼ਿਆਦਾ ਬੇਇੱਜ਼ਤੀ ਮਹਿਸੂਸ ਕਰਦਾ।
ਆ ਵੀ ਬੀਬੀਆਂ ਬੈਠੀਆਂ ਆਈਆਂ।
ਮੈਂ ਉਹ ਕਹਿੰਦੇ ਸੀ ਉੱਥੇ
ਕੁਛ ਹੁੰਦਾ ਇਹ ਮੁੜ ਕੇ ਕੀ ਆ?
ਕਿਉਂ ਤੂੰ ਖੱਟਾ ਪੂਰਾ ਕਿਉਂ ਨਹੀਂ ਪਾਇਆ? ਸਾਡੇ ਵਾਂਗੂ, ਸਾਡੇ ਵਾਂਗੂ ਖੱਟਾ ਕਿਉਂ ਨਹੀਂ ਪਾਇਆ?
ਹੈਂ?
ਮੈਨੂੰ ਮੈਨੂੰ ਆਪਦੀ ਥਾਂ ਤੇ ਵਧੀਆ ਜਾ।
ਅੱਛਾ, ਤੁਸੀਂ ਮੈਚਿੰਗ ਕੀਤੀ, ਡਰੈਸ ਕੋਡ, ਮਾਈ ਗॉड।
ਆਹੋ।
ਹੈਂ, ਤੁਸੀਂ ਮੈਚਿੰਗ ਕੀਤੀ ਭਾਈ। ਲੈ ਸੈਟਅਪ ਵਧੀਆ ਆਪਣਾ ਹਲਦੀ ਵਾਲਾ।
ਸੈਟਅਪ ਸੈਟਅਪ ਤੋਂ ਉੱਪਰ ਨਹੀਂ ਵੇਖਿਆ ਸੈਟਅਪ
ਉਹ ਤੁਹਾਡੇ ਨਾਲ ਦੀ ਆਵੇ ਆਵੇ, ਮੈਂ
ਉੱਤੇ ਵਾਲਾ ਤਾਂ ਉੱਤੋਂ ਦਾ ਜੱਗ ਵਾਲੇ ਵਲੌਗ ਚ ਵਿਖਾਵਾਂਗੇ।
ਉੱਪਰ ਦਾ ਕਿਆ ਹੀ ਡੈਕੋਰੇਸ਼ਨ ਕੀਤੀ ਵੀ ਆਈ। ਹਾਂ, ਵੀਆਈਪੀ। ਓਏ, ਆਹ ਤਿਤਲੀਆਂ ਕਿੱਥੋਂ ਆ ਗਈਆਂ ਹੁਣ?
ਲੈ ਤਿਤਲੀਆਂ ਵੀ ਉੱਡਦੀਆਂ ਫਿਰਦੀਆਂ ਸੀ ਤੇ
ਤਿਤਲੀਆਂ ਪਹਿਲਾਂ ਹੀ ਲੱਗ।
ਲਾਈਟਾਂ ਹੀ ਹੁਣ ਜਗਾਈਆਂ ਉਹਨਾਂ ਨੇ।
ਪਹਿਲਾਂ ਹੀ ਉੱਡਦੀਆਂ ਫਿਰਦੀਆਂ।
ਓ ਮਾਈ ਗॉड, ਇੰਨੀਆਂ ਤਿਤਲੀਆਂ!
ਦਸ ਹੱਦ ਹੋ ਗਈ।
ਅੱਛਾ, ਮੈਂ ਵੀ ਦੱਸ ਦਵਾਂ, ਇਹ ਫੰਕਸ਼ਨ ਦੇ ਉੱਤੇ ਹਰਮਨ ਜੀ ਨੇ ਬਿਲਕੁਲ ਵੀ ਪੀਲੇ ਕੱਪੜੇ ਨਹੀਂ ਪਾਏ ਨੇ,
ਕਿਉਂਕਿ ਤੁਸੀਂ ਸਾਰੇ ਜਾਣੇ
ਵਾਓ।
ਕਾਲੇ ਪਾਏ ਨੇ, ਜੋ ਕਿ ਸਹੀ ਗੱਲ ਨਹੀਂ ਆ,
ਪਹਿਲਾਂ ਲੈ ਆਏ, ਮੈਂ ਇਕੱਲਾ ਰਹਿ ਗਿਆ।
ਵੇ
ਤੁਸੀਂ
ਜੋ ਕਿ ਸਹੀ ਗੱਲ
ਕੋਈ
ਸਾਰੇ ਜਾਣੇ
ਨਹੀਂ।
ਕੋਈ ਐਡੀ ਗੱਲ ਨਹੀਂ, ਧਰਮ ਕੋਟੇ ਹੀ ਲਿਆਉਣਾ ਵੀਰ, ਐਡੀ ਗੱਲ ਨਹੀਂ,
ਤੁਸੀਂ ਮੈਂ- ਮੈਨੂੰ ਪਤਾ ਨਹੀਂ ਮੈਂ ਕਿਤੇ ਸਟਿਚ ਕਰਾਏ ਆ, ਮੇਰੇ ਵਰਗੀ ਮੰਮੀ ਨੇ ਪਾਏ ਆ।
ਐਡੀ ਕੋਈ ਗੱਲ ਨਹੀਂ, ਧਰਮ ਕੋਟੇ ਲਿਆਂਦੇ।
ਓਏ, ਇਹ ਤਾਂ ਗਲਤ ਗੱਲ ਹੈ ਫਿਰ ਤੁਹਾਡੀ।
ਆ ਵੀ ਸੂਟ ਸੂਟ ਵਾਂਗੂ ਹੀ ਆ।
ਚੀਟਿੰਗ ਕੀਤੀ ਤੁਸੀਂ ਆਪਦੇ ਮੁੰਡੇ ਦੇ ਨਾਲ, ਚੀਟਿੰਗ ਚੀਟਿੰਗ ਨਹੀਂ ਹੈਗਾ ਹਨਾ ਵੀ ਜੀ?
ਹਾਂ
ਨਹੀਂ, ਟੌਰ ਭਾਜੀ ਦੀ ਆ,
ਸਾਡਾ ਵੇਖੋ, ਜੂਈ ਵੀ ਅਸੀਂ ਸ਼ਿੰਗਾਰ ਕੇ ਪਾਇਆ।
ਟੌਰ ਭਾਜੀ ਆਸਟ੍ਰੇਲੀਆ ਵਾਲੇ।
ਆ
ਅਸੀਂ ਹਰਮਨ ਇਹਨੂੰ ਕਿਹਾ ਜੁਵੀ ਨੇ ਫੋਟੋ ਲਵਾ ਲੈਣੀ ਆ, ਮੁੜ ਕੇ ਜੁਵੀ ਵਾਲਾ ਕੁੜਤਾ ਲਾ ਕੇ ਤੂੰ ਪਾ ਲੈਣਾ।
ਕਿਉਂ?
ਅੱਧੇ ਡੇਡਾ ਹੋ ਗਿਆ ਵਾ।
ਕੋਈ ਨਹੀਂ, ਉਹ ਪੂਰਾ ਆ ਜਾਣਾ ਵਾ, ਵਧੀਆ ਪੂਰਾ ਆ ਜਾਣਾ।
ਇੱਧਰ ਕਰਨਾ।
ਲੈ ਅੱਜ ਅੱਜ ਤੱਕ ਫ- ਸਰੋਂ ਦੇ ਫੁੱਲਾਂ ਵਾਲੇ ਬਣੇ ਫਿਰਦੇ, ਸਰੋਂ ਦੇ ਫੁੱਲ ਹੀ ਸਾਰੇ ਹੈ।
ਫੁੱਲ ਬਣ ਕੇ।
ਸਰੋਂ ਦੇ ਫੁੱਲ ਨਹੀਂ ਗੇ, ਖੱਟੇ ਭੂੰਡ ਆ।
ਅੱਜ ਹੀ ਨਹੀਂ ਆਂਦਾ।
ਹਾਂ, ਖੱਟੇ ਭੂੰਡ ਲੈ ਵੇ ਲੋ,
ਸਰੋਂ ਦੇ ਫੁੱਲ ਤੇ ਉਹੋ ਜਿਹਾ ਹੁੰਦਾ ਵਾ, ਤੁਸੀਂ ਤਾਂ ਖੱਟੇ ਭੂੰਡ ਬਣੇ ਆ।
ਆ ਜਾ, ਫੋਟੋ ਖਿਚਾ ਲਈਏ।
ਖੱਟੇ ਭੂੰਡ ਬਣੇ ਫਿਰਦੇ ਆ। ਓ ਮਾਈ ਗॉड, ਇੱਧਰ ਤੁਸੀਂ ਵੇਖ ਸਕਦੇ ਆ ਸਾਰਾ ਸੈਟਅਪ ਠੀਕ ਆ।
ਆ ਫਾੜ ਬਣਾਈ ਨਹੀਂ ਪੈਣਾ ਮੈਨੂੰ ਨਹੀਂ। ਨਹੀਂ, ਬਾਰੀ ਮੈਂ ਬੋਲ ਪਾਇਆ ਫਿਰ ਕੀ ਆ।
ਆ ਮੇਨ ਚੀਜ਼ ਆ, ਤੁਸੀਂ ਵੇਖ ਸਕਦੇ ਹੋ ਸਾਹਮਣੇ ਸਾਡੀ ਮੜੀ ਕੁੜੀ ਮੋਟੀ ਆ, ਇਹ ਪਤਲੀ ਆ।
ਭਾਜੀ
ਓ ਮਾਈ ਗॉड, ਹਲਦੀ ਵੇਖ ਸਕਦੇ ਆ ਸੈਟਅਪ।
ਉੱਥੇ ਕਰਦੇ ਆ ਜਾਓ।
ਬਾਕੀ ਆਹ ਗਾਰਮੈਂਟ ਵੇਖ ਸਕਦੇ ਤੁਸੀਂ, ਆ ਵੀ ਵੇਖ ਸਕਦੇ ਆ।
ਇੱਥੇ ਆਈ ਮੰਗਣ ਤੇ ਅੱਜ ਉੱਥੇ ਬੈਠੀ
ਭਾਜੀ
ਸਾਰਾ ਹਲਦੀ ਦਾ ਪ੍ਰੋਗਰਾਮ ਇੱਕ ਨੰਬਰ ਬਣਿਆ ਪਿਆ ਕਹਿੰਦੇ ਮੇਰੇ ਵੀਡੀਓ।
ਅਮਰਤ, ਫੋਟੋ ਖਿੱਚ ਦੇ।
ਅੱਜ ਉੱਥੇ ਬੈਠੀ ਤੇ ਮੈਂ ਕਿਹਾ ਇੱਡੀ।
ਆਇਓ ਇੱਧਰ ਆਇਓ।
ਮੋਟੋ ਆਪਾਂ ਵੀ ਖਿਚਾ ਲਈਏ ਫੋਟੋ, ਖਿੱਚ ਗਏ ਖਿੱਚ ਗਏ ਫੈਮਿਲੀ ਫੋਟੋ, ਫੈਮਿਲੀ ਪਿਕ ਹੋ ਜੇ।
ਗੁੱਗੂ ਇੱਧਰ ਆਓ ਸਾਨੂੰ।
ਖੜੋ ਖੜੋ ਵੀ ਮਿੱਤਰੋ, ਸਾਰਾ ਟੱਬਰ ਚੱਲੀਏ ਆਪਾਂ।
ਸੋਹਣੇ ਸੋਹਣੇ ਬੰਦੇ ਤੇ ਸੋਹਣੀਆਂ।
ਮੇਨ ਚੀਜ਼ ਤਾਂ ਰਹਿ ਹੀ ਗਈ ਲਾਉਣ ਵਾਲੀ ਭਰਾਵਾ। ਲਾਓ ਲਾਓ, ਟੰਗੋ ਇਹਨੂੰ ਛੇਤੀ ਛੇਤੀ।
ਫਾਸਟ ਫਾਸਟ ਵੀਰੇ, ਪੌਣੇ ਛੇ ਹੋਣ ਦੇ ਵਿੱਚ ਦਸ ਮਿੰਟ ਰਹਿ ਗਏ ਨੇ।
ਲਾ ਉੱਪਰ ਲੱਗੇਗੀ।
ਪਲੀਜ਼, ਦਸ ਮਿੰਟ ਤੋਂ ਪਹਿਲਾਂ, ਪੌਣੇ ਛੇ ਹੋਣ ਤੋਂ ਪਹਿਲਾਂ ਪਹਿਲਾਂ
ਯਾ
ਪਿੱਛੇ ਕੁਰਸੀ ਆ।
ਦਸ ਮਿੰਟ ਹੀ ਰਹਿ ਗਏ ਨੇ। ਹਾਂ,
ਲਓ ਵੀ
ਕੈਮਰਾ ਰੋਲ ਐਕਸ਼ਨ।
ਯੈਸ, ਐਵਰੀਵਨ, ਕੈਮਰਾਮੈਨ ਰੈਡੀ।
ਦਸ ਮਿੰਟ ਕੈਚੀ ਚ।
ਫੋਨ ਹੋਣ ਚ ਨਹੀਂ ਦੱਸ ਕਿਉਂ ਸੱਤ ਮਿੰਟ ਹੀ ਰਹਿ ਗਏ।
ਓਕੇ।
ਮੈਂ ਬਹਿ ਜਾਨੀ ਆ, ਉਹਨੂੰ ਕਰੀ ਜਾਣ ਦੋ ਉੱਤੇ।
ਲੈ,
ਆਹੋ ਫਿਰ
ਉਹਨਾਂ ਨੇ ਸ਼ਾਰਟ ਆਪਦੇ ਕੱਢਣੇ ਹੁੰਦੇ ਆ ਉਹ ਕੁਛ ਚੀਜ਼ਾਂ ਦੇ।
ਸ਼ਾਰਟ ਸ਼ਾਰਟ ਦੇ ਚੱਕਰ 'ਚ ਆਪਾਂ ਲੇਟ ਨਾ ਹੋ ਜਾਈਏ ਨਾ।
ਆਹੋ, ਹਲਦੀ ਆਊਗਾ ਫੇਰ ਹੀ ਆ। ਲਓ ਵੀ ਹਲਦੀ ਵਾਲਾ ਸੈਟਅਪ ਰਹਿ ਗਿਆ ਸਾਡਾ। ਹਾਂ,
ਕਰੂਗਾ ਹੁਣ ਚੱਬ ਕੱਢੂਗਾ। ਵੀਰੇ, ਹੱਥ ਪਿੱਛੇ ਕਰਿਓ।
ਹਾਂ, ਆਈ ਆਈ ਤਿਆਰ ਹੋਏ ਖੜੇ ਸਾਰੇ। ਅੱਜ ਤਾਂ ਭੂੰਡ ਹੀ ਬਣੇ ਫਿਰਦੇ, ਭੂੰਡ ਹੀ ਸਾਰੇ ਜਣੇ।
ਵੀਰੇ ਪਿੱਛੇ ਥੋੜਾ ਧਰਨੇ ਵੀਰੇ ਪਿੱਛੇ ਹੋ।
ਤੁਹਾਡਾ ਭਲਾ ਜੇ। ਲਓ ਵੀਰ ਜੀ, ਲੈ ਵੀ ਵੇਖ ਸਕਦੇ ਤੁਸੀਂ, ਸ਼ਾਰਟ ਨਿਕਲਦੇ ਭਾਈ। ਵਾਹ ਜੀ ਵਾਹ,
ਪਿੱਛੇ ਅੱਛਾ।
ਵਿੱਚ ਹੀ ਵੱਜ ਵੁੱਜ ਗਏ ਜੇ।
ਯਾਰ ਸ਼ਾਰਟ ਦੂਣੀ ਹੁਣ ਮੈਂ।
ਕਿਆ ਬਾਤ ਹੈ, ਹੈ ਸਾਰਾ ਟੱਬਰ ਹੀ ਬੈਠਾ ਹੈ। ਭਾਜੀ, ਕੀ ਹਾਲ ਚਾਲ ਜੇ?
ਕੋਈ ਨਹੀਂ ਆਏ ਅਜੇ।
ਹਲਦੀ ਦਾ ਪ੍ਰੋਗਰਾਮ ਚੱਲ ਰਿਹਾ ਸੀ ਬਈ। ਹਲਦੀ ਦੇ ਪ੍ਰੋਗਰਾਮ ਬੜੇ ਹੁੰਦੇ ਆ, ਪਰ ਜਿਹੜਾ ਇਮੋਸ਼ਨਲ ਜਿਹੜਾ ਇਹਨਾਂ ਨੇ ਬੋਲੀਆਂ ਪਾਈਆਂ ਨਾ, ਵਾਕਈ ਸਾਰਾ ਸਾਡਾ ਸਾਰਾ ਟੱਬਰ ਇਮੋਸ਼ਨਲ ਹੋ ਗਿਆ। ਤੇ ਮੈਂ ਤੁਹਾਨੂੰ ਭੈਣ ਦਾ ਨੰਬਰ ਸ਼ੇਅਰ ਕਰ ਦੇਣਾ, ਤੇ ਭੈਣ ਨੰਬਰ ਦੱਸਿਓ ਆਪਣਾ।
Seven six nine six two zero double one zero two.
ਇੱਕ ਵਾਰੀ ਪੰਜਾਬੀ 'ਚ ਵੀ ਦੱਸ ਦਿਓ।
ਪੰਜਾਬੀ ਤੇ ਮੈਨੂੰ ਨਹੀਂ ਪਤਾ ਪਰ
ਪੰਜਾਬੀ 'ਚ ਨਹੀਂ, ਚਲੋ ਅੰਗਰੇਜ਼ੀ 'ਚ ਠੀਕ ਆ।
ਸਾਡੇ ਥਾਂ ਦੇ ਸਾਰੇ ਬੰਦੇ ਤੁਸੀਂ ਰਵਾਏ ਬਹੁਤ ਵਧੀਆ ਕਰਦੇ ਆ।
ਹਾਂ।
ਆਹ ਸਾਡੀ ਕੁੜੀ ਵੀ ਆ ਗਈ ਕਿੱਧਰ?
ਹਾਂ, ਉਹ ਬਹਿ ਗਈ ਉੱਥੇ।
ਹਾਲੇ ਤੁਸੀਂ ਚਲੋ ਸੁਹਾਗ ਸੁਹਾਗ ਗਾਏ ਨੇ, ਪਰ ਅਸੀਂ ਤਾਂ ਹੀ ਨਹੀਂ ਗਏ ਕਿਉਂਕਿ ਸਾਨੂੰ ਏਦਾਂ ਸੀਗਾ ਚਲੋ ਇਮੋਸ਼ਨਲ ਨਹੀਂ ਕਰਨਾ, ਬਹੁਤ ਸੋਹਣਾ ਮਾਹੌਲ ਚੱਲ
ਬਹੁਤ ਸੋਹਣਾ ਯਾਰ।
ਨਹੀਂ, ਬਹੁਤ ਹੀ ਸੋਹਣਾ ਭੈਣ, ਵਾਕਈ ਬਹੁਤ ਦਿਲੋਂ ਦਿਲੋਂ ਖੁਸ਼ੀ।
ਨੰਬਰ ਨੰਬਰ ਸ਼ੇਅਰ ਕਰ ਦੇ।
ਨੰਬਰ ਸ਼ੇਅਰ ਕਰਤਾ ਭੈਣ ਉਹਨਾਂ ਦਾ।
ਹਾਂ, ਇਹ ਸਾਡੇ ਵੱਲੋਂ ਬਈ
ਤੁਸੀਂ ਆੜੀ ਬਾਤ ਚ ਕਹਿੰਦੇ ਸੁਣਨਾ ਨਹੀਂ।
ਇਹ ਇਹ ਨਹੀਂ ਗੱਲ
ਇਹਦੀ ਆਵਾਜ਼ ਨਹੀਂ ਸੁਣਦੀ ਪਈ ਭੈਣੇ, ਆਪਦੀ ਆਵਾਜ਼ ਦੱਸ ਦੇ ਤੂੰ।
ਮੈਂ ਇੱਕ ਵਾਰੀ ਦੱਸਤਾ, ਇੱਕ ਵਾਰੀ ਹੋਰ ਦੱਸ ਦਿੰਨੀ ਆ, seven six nine six two zero double one zero two.
Punjabi ਦੱਸ ਦੇ ਭੈਣੇ।
ਪੰਜਾਬੀ।
ਇੱਕ ਹੋਰ ਨੰਬਰ ਸ਼ੇਅਰ ਕਰ ਦਿੰਨੀ ਆ, ਉਹ ਵੀ ਮੇਰਾ ਜੀ, ਅਠਾਨਵੇਂ ਪੰਜ ਸੌ ਛਪੰਜਾ ਉਣੰਜਾ ਇੱਕ ਸੌ ਦੋ।
ਠੀਕ ਹੈ ਜੀ।
Thank you so
ਲਓ ਜੀ, ਧੰਨਵਾਦ ਭੈਣ। ਹਲਦੀ ਦਾ ਪ੍ਰੋਗਰਾਮ ਇਸੇ ਦੇ ਨਾਲ ਹੁਣ ਸਮਾਪਤ ਹੁੰਦਾ ਹੈ। ਇਸ ਤੋਂ ਬਾਅਦ ਜਾਗੋ ਦਾ ਪ੍ਰੋਗਰਾਮ ਸਟਾਰਟ ਹੋਊਗਾ। ਹੁਣ ਸਾਰੇ ਕੱਪੜੇ ਚੇਂਜ ਕਰ ਲਈਏ।
ਜਾਗੋ ਲਿਆਉਣੀ ਜਾ ਕੇ।
ਜਾ ਜਾਗੋ ਲੈ ਕੇ ਆ।
ਉਹ ਚਾਬੀ ਲੈਣ ਚੱਲਾ, ਤੂੰ ਚਾਬੀ ਲਿਆਉ, ਫਿਰ ਜਾਗੋ ਲਿਆਉਂ।
ਜਾਂ ਚਾਬੀ ਲੈ ਫਿਰ। ਵੀ ਸੱਜਣਾ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ ਹਲਦੀ ਵਾਲਾ। ਹੁਣ ਇਸ ਤੋਂ ਬਾਅਦ ਜਾਗੋ ਵਾਲਾ ਵਲੌਗ ਸਟਾਰਟ ਹੋਊਗਾ।
ਤੇ ਚੈਨਲ ਕਰ ਲਓ ਸਬਸਕ੍ਰਾਈਬ ਕਰ ਲਓ, ਨਜ਼ਾਰੇ ਲਓ, ਵਲੌਗ ਵੇਖੋ, ਆਪਣੇ ਵਿਆਹ ਵੇਖੋ। ਤੇ Thank you.
ਹਾਂਜੀ ਵੀਰੇ। ਠੀਕ ਹੈ ਬਾਈ ਜੀ।